NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਿੱਚ ਵੀ ਇਹ ਸਟੇਟਾਂ ਵਾਲੇ ਆ ਗਏ ਤਾਂ ਕਰਪਸ਼ਨ ਫੈਲ ਜਾਣੀ ਇੱਥੇ ਬੀਬੀਐਮਬੀ 'ਚ। ਸਾਥੀਓ, ਚਾਰ ਸਾਲ ਹੋ ਗਏ ਤੁਸੀਂ ਮਾਨਤਾ ਦਿੱਤੀ ਸੀਗੀ, ਕੋਈ ਕਰਪਸ਼ਨ ਹੋਈ ਇੱਥੇ? ਕਰਪਸ਼ਨ ਉਹ ਆਪ ਜਾਂਦਾ ਜਾਂਦਾ ਲੀਡਰ ਜਿਹੜਾ ਬੜਾ ਵੱਡਾ ਲੀਡਰ ਕਹਾਉਂਦਾ ਸੀਗਾ, ਉਹ ਆਪ ਫੈਲਾ ਗਿਆ ਇੱਥੇ, ਆਪ ਫੈਲਾ ਗਿਆ। ਕਹਿੰਦਾ ਕਿ ਜਿਹੜੇ ਜਿੰਨੇ ਸਾਡੇ ਸਾਥੀ ਰਿਟਾਇਰਮੈਂਟ ਤੇ ਜਾਂ ਦੁਬਾਰੇ ਰੀਇੰਪਲਾਈਮੈਂਟ ਤੇ ਲੱਗੇ ਹੋਏ ਆ, ਉਹਨਾਂ ਦੇ ਉਹ ਰੀਇੰਪਲਾਈਮੈਂਟ ਦੇ ਕੇਸ ਜਿਹੜੇ ਦੁਬਾਰੇ ਹੋਣੇ ਸੀਗੇ, ਉਹਦੇ ਵਿੱਚ ਰੋੜਾ ਅਟਕਾ ਗਿਆ ਜਾਂਦਾ ਜਾਂਦਾ। ਕੀ ਕਹਿੰਦਾ ਕਿ ਸਾਡੇ ਅਧਿਕਾਰੀ ਪੈਸੇ ਲੈਂਦੇ ਆ। ਸਾਥੀਓ, ਇੱਥੇ ਬੜੇ ਸਾਡੇ ਕੋਲ ਸਾਥੀ ਪਾਵਰ ਵਿੰਗ 'ਚ, ਇਹ ਮੇਰੇ ਪਿੰਡ ਦੇ ਫੋਰਮੈਨ ਆ, ਹੋਰ ਵੀ ਕਈ ਹੈਗੇ ਨਜ਼ਰ ਆ ਰਹੇ ਜਿਹੜੇ ਰੀਇੰਪਲਾਈਮੈਂਟ ਦੇ ਕੰਮ ਕਰ ਰਹੇ ਆ। ਕਿਆ ਸਾਥੀਓ ਤੁਸੀਂ ਕਦੇ ਆਪਣਾ ਕੇਸ ਬਣਾਉਣ ਵਾਸਤੇ ਪੈਸੇ ਦਿੱਤੇ ਆ? ਜੇ ਦਿੱਤੇ ਤਾਂ ਹੱਥ ਖੜਾ ਕਰਕੇ ਦਿਖਾ ਦਿਓ ਸਾਨੂੰ ਵੀ ਕਿਸੇ ਅਧਿਕਾਰੀ ਨੇ ਤੁਹਾਡੇ ਕੋਲ ਪੈਸੇ ਲਏ ਆ ਤੁਹਾਡਾ ਕੇਸ ਭੇਜਣ 'ਚ। ਉਹ ਜਾਂਦਾ ਜਾਂਦਾ ਲੀਡਰ ਐਸਾ ਗੰਦ ਘੋਲ ਗਿਆ ਵੀ ਅੱਗੇ ਕਿਸੇ ਨੂੰ ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਜਿਹੜੇ ਰੇਟ ਡਬਲ ਕਰਾਏ ਨਾ ਰੀਇੰਪਲਾਈਮੈਂਟ ਦੇ, ਜੋ ਜੇ ਸਾਡੇ ਕੋਲ ਸਿਆਣੇ ਬੰਦੇ ਆਣਗੇ, ਇਹ ਇੱਦਾਂ ਦੇ ਫੋਰਮੈਨ ਆਣਗੇ, ਅੱਗੇ ਨਵੇਂ ਬੰਦੇ ਨੂੰ ਕੰਮ ਸਿਖਾਉਣਗੇ। ਜਦੋਂ ਤੱਕ ਨਵੀਂ ਭਰਤੀ ਨਹੀਂ ਹੁੰਦੀ ਸਾਨੂੰ ਕੋਈ ਇਤਰਾਜ਼ ਨਹੀਂ, ਚਾਹੇ ਉਹ ਅੱਸੀ ਸਾਲ ਦਾ ਹੀ ਹੋ ਜੇ, ਕਰਦਾ ਰਹੇ ਸਾਡੇ ਲਈ ਕੰਮ, ਸਾਨੂੰ ਕੀ ਹੈਗਾ, ਸਾਨੂੰ ਕੋਈ ਪ੍ਰੋਬਲਮ ਨਹੀਂ।
ਵੱਧ ਤੋਂ ਵੱਧ ਜਿਹੜੇ ਹੈਗੇ ਆ ਬੀਬੀਐਮਬੀ ਦੇ ਬੰਦੇ ਵੀ ਪ੍ਰਮੋਟ ਹੋਣ, ਤਾਂ ਜੋ ਇਹਨਾਂ ਨੂੰ ਇਹ ਨਾ ਲੱਗੇ ਕਿ ਇਹ ਸਟੇਟ ਦੀ ਜਥੇਬੰਦੀ ਆ ਯਾਰ, ਇਹ ਸਿਰਫ ਸਟੇਟਾਂ ਦਾ ਸੋਚਦੀ ਆ। ਅਸੀਂ ਕੋਈ ਇਦਾਂ ਦਾ ਨਹੀਂ ਰੱਖਿਆ ਕਿ ਸਟੇਟ EMPLOYEE ਆ ਜਾਂ ਬੀਬੀਐਮਬੀ EMPLOYEE ਆ, ਕਿਉਂਕਿ ਅਸੀਂ ਥੀਨ ਡੈਮ ਤੋਂ ਜਦੋਂ ਅਸੀਂ ਕੰਮ ਕਰਕੇ ਆਏ ਉੱਥੇ ਸਤਾਈ ਜਥੇਬੰਦੀਆਂ ਸੀ, ਉੱਥੇ ਹਰ ਹੀ ਹਰ ਜਗ੍ਹਾ ਤੋਂ ਕਰਮਚਾਰੀ ਆਏ ਸੀ, ਪਰ ਉੱਥੇ ਇਦਾਂ ਦਾ ਪਾਰਸ਼ੈਲਿਟੀ ਕੋਈ ਨਹੀਂ ਸੀ, ਮਤਭੇਦ ਕੋਈ ਨਹੀਂ ਸੀ, ਜੇ ਉੱਥੋਂ ਆਇਆ ਇਹ ਉੱਥੋਂ ਆਇਆ। ਇਹ ਸਾਨੂੰ ਇੱਥੇ ਦੇਖਣ ਨੂੰ ਮਿਲੀ ਸੀ, ਪਰ ਅਸੀਂ ਲਗਾਤਾਰ ਉਸ ਗੱਲ ਦਾ ਇਸ ਕਰਕੇ ਕਹਿ ਰਹੇ ਹਾਂ ਕਿ ਇਸ ਚੀਜ਼ ਨੂੰ ਖਤਮ ਕੀਤਾ ਜਾਵੇ ਵੀ ਬੀਬੀਐਮਬੀ ਵਾਲੇ ਆ ਪੰਜਾਬ ਵਾਲੇ ਆ। ਹੁਣ ਸਾਥੀਓ, ਪੰਜਾਬ ਦੀਆਂ ਪ੍ਰਮੋਸ਼ਨਾਂ ਹੋਈਆਂ, ਉਹ ਤੁਸੀਂ ਦੇਖ ਲਓ, ਪਹਿਲਾਂ ਵੀ ਰਿਟਰਨ ਦੇ ਵਿੱਚ ਉੱਥੇ ਸ਼ਿਕਾਇਤ ਕੀਤੀ ਕਿ ਪ੍ਰਮੋਸ਼ਨਾਂ ਗਲਤ ਹੋ ਰਹੀਆਂ, ਸਨੋਟੀ ਗਲਤ ਬਣ ਰਹੀ ਆ। ਦੇਖੋ, ਅਸੀਂ ਤਾਂ ਬਣਾ ਨਹੀਂ ਰਹੇ, ਉਹਨੂੰ ਸਿੱਧਾ ਕ੍ਰਿਸ਼ਨ ਕੁਮਾਰ ਆਈਏਐਸ ਅਫਸਰ ਉਹ ਹੈਂਡਲ ਕਰ ਰਿਹਾ, ਤੁਹਾਡੇ ਸਾਹਮਣੇ ਹੀ ਆ ਉਹ, ਉਹਦੀਆਂ ਜਿਹੜੀ ਗਤੀਵਿਧੀਆਂ ਹੈਗੀਆਂ, ਕਿੱਥੇ ਕਿੰਨਾ ਕੁ ਗਲਤ ਕੰਮ ਕਰੂਗਾ। ਹੁਣ ਵੀ ਜਿਹੜੇ ਬੰਦੇ ਪ੍ਰਮੋਟ ਹੋਏ ਆ, ਜੇ ਬੰਦੇ ਬਹੁਤ ਸਾਰਿਆਂ ਨੂੰ ਭੜਕਾ ਰਹੇ, ਉਹ ਵੀ ਜਦੋਂ ਗੇਟ ਮੀਟਿੰਗ ਤੋਂ ਹੀ ਬੋਲਦੇ ਆ, ਸਾਥੀਓ ਤੂੰ ਵੀ ਸੀਨੀਅਰ ਆ, ਤੇਰੀ ਨਹੀਂ ਹੋਈ, ਤੇਰੀ ਨਹੀਂ ਹੋਈ, ਉਹ ਬੰਦਾ ਫਲਾਨਾ ਬਾਅਦ ਚ ਆਇਆ। ਉਹ ਜਿਹੜੇ ਬੇਲਦਾਰਾਂ ਨੂੰ ਭੜਕਾ ਗਏ, ਇਹ ਨਹੀਂ ਦੇਖ ਰਹੇ ਕਿ ਜੇ ਉਹ ਸਨੋਟੀ ਦਾ ਕੈਡਰ ਨਹੀਂ ਦੇਖਦੇ ਕਿ ਜੇ ਬੰਦਾ ਸਟੋਰ ਅਟੈਂਡੈਂਟ ਆ ਉਹਦੀ ਵੱਖਰੀ ਸਨੋਟੀ ਆ, ਜੇ ਉਹ ਟੀਮਮੇਟ ਆ ਉਹਦੀ ਵੱਖਰੀ ਆ। ਉਹ ਜੇ ਉਸ ਕੇਡਰ ਚੋਂ ਬੰਦਾ ਬਾਅਦ ਚ ਵੀ ਆਇਆ, ਜੇ ਉਸ ਕੇਡਰ ਚੋਂ ਚੁੱਕ ਲਿਆ ਬੰਦਾ ਪ੍ਰਮੋਟ ਹੋ ਗਿਆ, ਉਹਦਾ ਰੈਫਰੈਂਸ ਦੇ ਦੇਣਾ, ਯਾਰ ਉਹ ਕੱਲ ਆਇਆ ਉਹਦੀ ਹੋਈ ਨਹੀਂ, ਤੁਸੀਂ ਪੱਚੀ ਪੱਚੀ ਸਾਲ ਦੇ ਬੈਠੇ ਹੋ। ਸਾਥੀਓ ਦੇਖੋ, ਏਦਾਂ ਗੁੰਮਰਾਹ ਨਹੀਂ ਹੋਣਾ, ਹਰ ਬੰਦਾ ਇਹ ਸੋਚੀ ਸਮਝ ਸਮਝਦਾ ਹੈਗਾ ਇਸ ਗੱਲ ਨੂੰ, ਭੜਕਾਉਂਦਾ ਤੁਹਾਨੂੰ ਸਾਰੇ ਭੜਕਾਉਂਦੇ ਆ, ਪਰ ਤੁਸੀਂ ਫੈਸਲਾ ਆਪ ਕਰਨਾ। ਹੁਣ ਵੀ ਜਿਹੜੇ ਇਹਨਾਂ ਨੇ ਰੁਕਾਉਣ ਦੀ ਕੋਸ਼ਿਸ਼ ਕੀਤੀ ਵੀ ਪ੍ਰਮੋਸ਼ਨਾਂ ਰੁਕ ਜਾਣ, ਸਾਨੂੰ ਖੁਸ਼ੀ ਹੁੰਦੀ ਆ, ਪਰ ਇਹ ਰੁਕਾਉਣ ਦੀ ਕੋਸ਼ਿਸ਼ ਕਰਦੇ ਆ। ਇਹ ਨਹੀਂ ਹੈਗਾ ਕਿ ਸਾਡੇ ਪੰਜਾਬ ਦੇ ਵੀ ਸਾਥੀ ਬਹੁਤ ਸਾਰੇ ਕਿਤੇ ਉਹਨਾਂ ਨਾਲ ਜੁੜੇ ਨਹੀਂ ਹੈਗੇ, ਜੁੜੇ ਆ। ਉਹ ਥੋੜੇ ਉਹ ਵੀ ਆਪਣੀਆਂ ਥੋੜੇ ਜਿਹਾ ਕੰਨ ਖੋਲ ਲੈਣ, ਅੱਖਾਂ ਖੋਲ ਲੈਣ ਕਿ ਦੇਖੋ ਜੇ ਅਸੀਂ ਅਸੀਂ ਤਾਂ ਕਹਿੰਦੇ ਵੀ ਹੋਣੀਆਂ ਚਾਹੀਦੀਆਂ। ਜੇ ਹੁਣ ਸਤਾਰਾਂ ਅਠਾਰਾਂ ਬੰਦੇ ਹੁਣ ਹੋਏ ਆ, ਇੱਕੀ ਚ ਵੀ ਹੋਏ ਆ, ਘੱਟੋ ਘੱਟ ਕੁਛ ਨਾ ਕੁਛ ਤਾਂ ਬੰਦੇ ਅਪਗ੍ਰੇਡ ਹੋਏ ਆ ਨਾ। ਜਿਹੜਾ ਚੈਨਲ ਸਟਾਪ ਹੋਇਆ ਹੋਵੇ ਜਾਂ ਪਾਣੀ ਇੱਕ ਜਗ੍ਹਾ ਖੜਾ ਹੋਵੇ ਤਾਂ ਉਹ ਵੀ ਬਦਬੂ ਮਾਰਨ ਲੱਗ ਪੈਂਦਾ। ਚਲੋ ਮਾੜੀ ਮੋਟੀ ਕੋਸ਼ਿਸ਼ ਕਰਨੀ ਚਾਹੀਦੀ ਆ। ਚਲੋ ਚਾਹੇ ਉਹ ਬੀਬੀਐਮਬੀ ਵਾਲੇ ਪਾਸੇ ਅਸੀਂ ਇੱਧਰ ਦੂਸਰੀ ਸਾਈਡ ਦੇਖਦੇ ਆ, ਚਾਹੇ ਸਟੇਟਾਂ ਵਾਲੇ ਪਾਸੇ ਦੇਖਦੇ ਆ, ਚਲੋ ਕਿਸੇ ਨਾ ਕਿਸੇ ਜਗ੍ਹਾ ਇੱਕ ਜਗ੍ਹਾ ਤੋਂ ਤਾਂ ਬੰਦਾ ਹਿਲ। ਅੱਛਾ ਅੱਛਾ ਇਨਸੈਂਟਿਵ ਜਿਹੜਾ ਦੋ ਸਾਲ ਤੋਂ ਮਤਲਬ ਤੀਸਰਾ ਵੀ ਡਿਊ ਹੋ ਗਿਆ ਜਿਹੜਾ ਨਹੀਂ ਮਿਲਿਆ ਹੈਗਾ, ਉਸ ਸਬੰਧ ਦੇ ਵਿੱਚ ਜਿਹੜਾ ਹੈਗੀ ਉਹ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਇਨਸੈਂਟਿਵ ਦੀ ਜਿਹੜੀ ਕਾਰਵਾਈ ਉਹ ਲਗਾਤਾਰ ਚੱਲ ਰਹੀ ਆ। ਉਹਨਾਂ ਨੇ ਕੋਈ ਵੀ ਜਿਹੜਾ ਇਨਸੈਂਟਿਵ ਉਹਨੇ ਰਿਜੈਕਟ ਕੋਈ ਨਹੀਂ ਕੀਤਾ ਹੈਗਾ, ਉਹ ਸਾਰਾ ਅੰਡਰ ਪ੍ਰੋਸੈਸ ਹੈਗਾ। ਕਿਉਂਕਿ ਜਿਹੜਾ ਪੰਜਾਬ ਦਾ ਮੈਂਬਰ ਸੈਕਟਰੀ ਹੈਗਾ ਕ੍ਰਿਸ਼ਨ ਕੁਮਾਰ, ਉਹਨਾਂ ਨੇ ਮਤਲਬ ਜਿਹੜੀ ਉਹ ਕੁਛ ਰਿਪੋਰਟਾਂ ਪਿਛਲੀਆਂ ਮੰਗੀਆਂ ਹੈਗੀਆਂ, ਜਦ ਤੱਕ ਲਈ ਉਹ ਪੈਂਡਿੰਗ ਰਖਾਇਆ। ਸਾਡੀ ਪੂਰੀ ਕੋਸ਼ਿਸ਼ ਹੈਗੀ ਹੈਗੀ ਆ ਅਸੀਂ ਜਿਹੜੇ ਵੀ ਪਿੱਛੇ ਤੋਂ ਜਦੋਂ ਤੋਂ ਵੀ ਇਹ ਸਾਡੇ ਇਨਸੈਂਟਿਵ ਡਿਊ ਹੈਗੇ ਆ, ਉਹ ਅਸੀਂ ਉਹਨੂੰ ਪੂਰੀ ਦਵਾਉਣ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਨੇ ਸਾਡਾ ਚੇਅਰਮੈਨ ਸਾਹਿਬ ਨੇ ਵਾਅਦਾ ਕੀਤਾ ਹੈਗਾ, ਕਹਿੰਦੇ ਪੈਂਡਿੰਗ ਰਖਾਇਆ, ਰਿਜੈਕਟ ਨਹੀਂ ਹੈਗਾ। ਇਸ ਕਰਕੇ ਜਿਹੜਾ ਇਨਸੈਂਟਿਵ ਸਾਨੂੰ ਸਾਰਾ ਪਿੱਛੇ ਤੋਂ ਜ਼ਰੂਰ ਮਿਲੂਗਾ, ਉਹ ਅਸੀਂ ਸਾਡੀ ਟੀਮ ਪੂਰਾ ਵਾਅਦਾ ਕਰਦੀ ਹੈ।
ਤੁਸੀਂ ਸਾਰੇ ਉੱਠ ਖੜੇ ਬੈਠੋ ਬੈਠੋ ਬੈਠੋ। ਕਿੱਦਾਂ ਹੋਰ ਠੀਕ ਆ? ਕਿੱਦਾਂ ਚੱਲਦੀ ਪੋਜੀਸ਼ਨ?
ਜੀ ਭਾਈ ਕੱਲ ਘੰਟਾ ਥੋੜਾ ਜਿਹਾ ਹੋਣ ਲੱਗਿਆ, ਦੋ ਹੋਣ ਲੱਗੇ ਆ, ਦਰਖਤ ਨੂੰ ਸਿੱਟੇ ਆ, ਕੋਈ ਪੇੜ ਲੱਗੇ ਆ।
ਅਸੀਂ ਵੀ ਰਾਤੀ ਸਾਰੀ ਰਾਤ ਉੱਧਰਲੀ ਸਾਈਡ ਤੇ ਗਏ ਤਰਵੰਜਾ ਤੇ ਗਏ ਮੁਰਗ ਟਹਿਲ ਦਾ ਉੱਥੇ, ਆਹੋ ਉੱਥੇ, ਪਰ ਉੱਥੇ ਬਚਾਇਆ ਹਜੇ ਤੇ ਐਕਚੁਅਲੀ ਮੋਰਲੀ ਜ਼ਮੀਨ ਬੰਨ ਨਾਲੋਂ ਉੱਚੀ ਆ, ਉਹਦੇ ਕਰਕੇ ਬਚਾਅ ਹੋ ਗਿਆ।
ਹਾਂ, ਉਹਦੇ
ਬੈਠੋ। ਹਾਂਜੀ ਹਾਂਜੀ।
ਸਾਡੇ ਵੀ ਸਾਲਾ ਬੁਰਾ ਹਾਲ ਸੀਗਾ।
ਉੱਥੇ ਐਕਚੁਅਲੀ ਪ੍ਰੋਬਲਮ ਪਤਾ ਕੀ ਆਈ? ਉੱਥੇ ਢਾਲ ਲੱਗ ਗਈ ਬਹੁਤ ਵੱਡੇ ਏਰੀਆ 'ਚ, ਇੱਕ ਕਿਲੋਮੀਟਰ ਦੇ ਏਰੀਆ 'ਚ ਲਗਾਤਾਰ ਢਾਲ ਲੱਗ ਗਈ। ਫਿਰ ਥੈਲੇ ਵੀ ਕਿੰਨੇ ਏਰੀਆ 'ਚ ਲਾ ਲੈਣੇ ਸੰਗਤ ਨੇ।
ਸਾਡੇ ਵੀ ਸੁਣਾਂ ਨੂੰ ਆ ਹੋ ਗਿਆ, ਇੱਥੋਂ ਲੈ ਕੇ ਉਹ ਪਰੇ ਤੱਕ, ਯਾਨੀ ਕਿ ਉਹ ਕਿੰਨਾ ਕੁ ਸੀਗਾ ਉਹ ਤਾਂ ਲੇਖਰਾਜ ਦੇ ਬੂਟੇ ਕਿੱਲੇ ਕੁ ਦੇ ਉੱਪਰ ਹੈਗੇ ਸੀਗੇ। ਉਹ ਦੇਖ ਲਓ ਜੀ, ਇੰਨਾ ਕੁ ਬਚਿਆ ਦੋ ਕਨਾਲਾਂ ਥਾਂ, ਬਾਕੀ ਸਾਰੇ ਵਿੱਚ ਚਲੇ ਗਏ। ਲੰਮੀ ਢਾਲ ਲੱਗ ਗਈ ਬਹੁਤ ਇੱਥੇ।
ਇਹਦਾ ਭਰਾਵਾ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੀ ਆਪਾਂ ਹੁਣ ਤੱਕ ਬਚੇ ਹੋਏ ਆ ਜੀ। ਜੇ ਐਡਾ ਵੱਡਾ ਸੰਗਤ ਦਾ ਸਹਿਯੋਗ ਨਾ ਹੁੰਦਾ, ਕੱਲਾ ਪ੍ਰਸ਼ਾਸਨ ਨੇ ਵੀ ਕੀ ਕਰ ਲੈਣਾ ਜੀ?
ਕੁਛ ਕਰਨਾ ਭਾਜੀ, ਇੰਨੇ ਬੰਦੇ ਮੁੰਡੇ ਦਾ ਪਤਾ ਨਹੀਂ ਲੱਗਿਆ ਕਿੰਨੀ ਸੇਵਾ ਕਰ ਗਏ ਮੁੰਡੇ, ਦੱਸਿਆ ਵੀ ਨਹੀਂ ਹੈ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਇਹ ਤਾਂ ਜੀ ਸੰਗਤ ਦਾ ਸਹਿਯੋਗ ਸਾਰੀ ਦਾ ਬਹੁਤ ਵਧੀਆ ਹੋ ਗਿਆ।
ਤਾਂ ਹੋਇਆ ਜੀ ਬਹੁਤ ਬਹੁਤ
ਹਾਂ ਬਿਲਕੁਲ
ਦੁਨੀਆ ਟੁੱਟ ਕੇ ਪੈ ਗਈ ਹੈ, ਨਹੀਂ ਤਾਂ ਕੁਛ ਖਵਾਜੇ ਦੀ ਵੀ ਮਿਹਰ ਹੋ ਗਈ ਵਿਚਾਰੇ ਨੇ, ਇਹਨੇ ਵੀ ਸੁਣ ਲਈ ਆ ਪ੍ਰਮਾਤਮਾ ਨੇ।
ਟੁੱਟ ਕੇ
ਥੋੜਾ ਜਿਹਾ ਮੈਨੂੰ ਲੱਗਦਾ ਨਾ ਉਧਰੋਂ ਵੱਢਣ ਨਾਲ ਵੀ ਥੋੜਾ ਜਿਹਾ ਰਿਲੀਫ ਆ।
ਹਾਂਜੀ ਹਾਂਜੀ, ਹੁਣ ਏਦਾਂ ਹੋ ਗਿਆ ਨਾ ਭਾਜੀ, ਉਹ ਜਿਹੜਾ ਖੂਜਾ ਸੀਗਾ ਨਾ, ਉੱਧਰ ਰੇਤਾ ਜਿਹਾ ਪੈ ਗਿਆ, ਇੱਧਰ ਨੂੰ ਇੱਧਰ ਨੂੰ ਥੋੜਾ ਜਿਹਾ ਝੁਕਾਅ ਹੋ ਗਿਆ ਪਾਣੀ ਦਾ।
ਹਾਂ ਹਾਂ ਹਾਂ, ਉਧਰ ਵੀ ਦਿਖਾ ਦੇ ਕਰ ਪਾਣੀ। ਹਾਂ ਹਾਂ
ਹੁਣ ਸੱਟ ਇੱਥੇ ਪੈਣ ਲੱਗ ਪਈ ਹੈ, ਉਹ ਡੇਢ ਦੋ ਕਿੱਲੇ ਦੇ ਨਾਲ ਪੈ ਗਈ ਪੂਰੀ।
ਆ ਜਾ ਮਾੜਾ ਜਿਹਾ ਗਗਨ ਇੱਥੇ ਆ ਜਾਓ ਭਾਈ ਨਾਲ, ਭਾਈ ਆ ਨਾਲ ਮਾੜਾ ਜਿਹਾ ਦੱਸ ਦਈਏ ਲੋਕਾਂ ਨੂੰ ਵੀ ਠੀਕ ਹੈ ਕੋਈ ਨਹੀਂ।
ਡਬਲ ਬਣਾ ਕੇ ਦੱਸੋ ਨਾ।
ਆਓ ਇੱਧਰ ਆਓ ਨਾਲ ਨੂੰ ਆ ਜਾਓ, ਆ ਜਾਓ ਭਾਜੀ ਨਾਲ ਨੂੰ।
ਆ ਜਾਓ ਜੀ।
ਪਰਨਾ ਮੰਨਣ ਦੇ ਫਿਰ।
ਆ ਕੁਰਸੀ ਕਰ ਦੋ ਮੈਂ।
ਪਹਿਲਾਂ ਮੇਰੇ ਰੋਡੇ ਦੀਆਂ ਗਈਆਂ ਸਾਰੀਆਂ।
ਉਹ ਕੋਈ ਨਹੀਂ, ਚੱਲ ਕੋਈ ਨਹੀਂ, ਬਥੇਰੇ ਦਬਕੇ ਮਾਰ ਲਿਆ ਤੇ ਰੋਡੇ ਨੇ ਵੀ ਹੁਣ।
ਕੋਈ ਨਹੀਂ, ਰੋਡੇ ਜੇ ਵਧੀਆ ਲਾਵਾਂਗੇ, ਇੱਥੇ ਸਾਰੇ ਇੱਕੋ ਜਿਹੇ ਆ।
ਤੁਹਾਡੇ ਸਿਰ ਤੇ ਮਾਰੇ ਆ, ਅਸੀਂ ਕਿਹੜਾ ਇਕੱਲੇ ਨੇ ਮਾਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਟਾਈਮ ਪਹਿਲਾਂ ਧੈਂਗੜਪੁਰ ਬੰਨ ਤੇ ਗਏ ਸੀ, ਹੁਣ ਮਲਕਪੁਰ ਦਾ ਹੈ।
ਹਾਂਜੀ ਮਨ।
ਮਲਕਪੁਰ ਜਿਹੜੀ ਲਗਾਤਾਰ ਢਾਹ ਲੱਗੀ ਹੋਈ ਸੀ, ਰਾਤੀ ਵੀ ਇੱਥੇ ਕਾਫੀ ਸਾਰੀ ਸਿਚੁਏਸ਼ਨ ਜਿਹੜੀ ਆ ਕਾਫੀ ਚਿੰਤਾਜਨਕ ਬਣ ਗਈ ਸੀ, ਪਰ ਮੇਰੇ ਨਾਲ ਪਿੰਡ ਵਾਸੀ ਖੜੇ ਨੇ, ਸਾਡੇ ਬਜ਼ੁਰਗ ਖੜੇ ਨੇ, ਭਾਜੀ ਜੀਤੇ ਹੋਣੀ ਖੜੇ ਨੇ। ਇਹਨਾਂ ਸਾਰੇ ਭਰਾਵਾਂ ਨੇ, ਇਲਾਕਾ ਨਿਵਾਸੀਆਂ ਨੇ ਲਗਾਤਾਰ ਇੱਥੇ ਜਦੋਜਹਿਦ ਕੀਤੀ ਔਰ ਜਿਹੜਾ ਇਸ ਟਾਈਮ ਆ ਜਿਹੜੀ ਸਾਰੇ ਹੀ ਬੰਨ ਦੀ ਸਥਿਤੀ ਆ ਮਲਕਪੁਰ ਪਿੰਡ ਦੀ, ਉਹ ਕੰਟਰੋਲ ਹੇਠ ਆ, ਕਾਬੂ ਹੇਠ ਆ। ਸੋ ਲੋਕਾਂ ਦੇ ਸਹਿਯੋਗ ਨੂੰ ਅਸੀਂ ਸਿਰ ਝੁਕਾ ਕੇ ਸਜਦਾ ਕਰਦੇ ਆ। ਸੰਗਤ ਦੇ ਸਹਿਯੋਗ ਕਰਕੇ ਹੀ ਹਜੇ ਤੱਕ ਪੂਰਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦਾ ਬੰਨ ਜਿਹੜਾ ਉਹ ਸੁਰੱਖਿਅਤ ਆ, ਕੰਟਰੋਲ ਹੇਠ ਆ। ਸੋ ਸਮੁੱਚੇ ਇਲਾਕੇ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜਾ ਬੁਰਜ ਟਹਿਲਦਾਸ ਵੀ ਰਾਤੀ ਅਸੀਂ ਸਾਰੀ ਰਾਤ ਤਲਵੰਡੀ ਸੀਬੂ, ਬੁਰਜ ਟਹਿਲਦਾਸ ਔਰ ਜਿਹੜਾ ਮਿਰਜ਼ਾਪੁਰ, ਇਹਨਾਂ ਬੰਨਾਂ ਦੇ ਉੱਤੇ ਰਾਤੀ ਵੀ ਮੈਂ ਇਸੇ ਤਰ੍ਹਾਂ ਰਿਹਾ ਔਰ ਅਕਾਲ ਪੁਰਖ ਦੀ ਕਿਰਪਾ ਨਾਲ ਭਾਵੇਂ ਉੱਥੇ ਬੰਨ ਦਾ ਹਿੱਸਾ ਕਾਫੀ ਸਾਰਾ ਡੈਮੇਜ ਹੋਇਆ, ਪਰ ਜਿਹੜਾ ਹਜੇ ਪਾਣੀ ਜਿਹੜਾ ਉਹ ਬਾਹਰ ਨਹੀਂ ਆਉਣ ਦਿੱਤਾ ਗਿਆ। ਸਾਰਾ ਪ੍ਰਸ਼ਾਸਨ, ਸਾਰੀ ਮਿਲਟਰੀ, ਹਰ ਤਰ੍ਹਾਂ ਦਾ ਵਿਭਾਗ ਜਿਹੜਾ ਇਲਾਕੇ ਦੀਆਂ ਸੰਗਤਾਂ ਦਾ ਸਹਿਯੋਗ ਕਰਨ ਲਈ ਉੱਥੇ ਇਸ ਟਾਈਮ ਤਤਪਰ ਆ ਔਰ ਲਗਾਤਾਰ ਜਿਹੜਾ ਰਾਤ ਤੋਂ ਬਹੁਤ ਵੱਡੇ ਲੈਵਲ ਤੇ ਜੰਗੀ ਪੱਧਰ ਤੇ ਜਿਹੜੇ ਉੱਥੇ ਕਾਰਜ ਚੱਲ ਰਹੇ ਨੇ। ਸੋ ਇਸ ਤੋਂ ਬਾਅਦ ਹੁਣ ਅਸੀਂ ਉੱਥੇ ਵੀ ਜਾਣਾ। ਸੋ ਇਲਾਕੇ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਪੈਨਿਕ ਹੋਣ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ, ਬਸ ਸੁਚੇਤ ਰਹਿਣ ਦੀ ਲੋੜ ਆ। ਲਗਾਤਾਰ ਆਪਾਂ ਇਸੇ ਤਰ੍ਹਾਂ ਅਗਲੇ ਪੰਜ ਸੱਤ ਦਸ ਦਿਨ ਜਿਹੜਾ ਬੰਨ ਦੀ ਸੁਰੱਖਿਆ ਦੇ ਲਈ ਸੁਚੇਤ ਰਹਿਣਾ ਤਾਂ ਜੋ ਆਪਣੇ ਇਲਾਕੇ ਦੇ ਲੋਕ ਬਚ ਸਕਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਪਤਾ ਹੀ ਹੈਗਾ, ਸਵੇਰ ਦੇ ਤੁਸੀਂ ਸਾਰੇ ਪਾਸੇ ਦੇਖ ਰਹੇ ਹੈਗੇ ਨਿਊਜ਼ ਦੇ ਵਿੱਚ, ਬੰਨ ਜਿਹੜਾ ਕਿਸੇ ਕਿਸੇ ਥਾਵਾਂ ਦੇ ਉੱਤੇ ਜਿਹੜਾ ਹੈਗਾ ਬੰਨ ਦਾ ਇਰੋਜਨ ਹੋਇਆ ਹੈਗਾ, ਲੇਕਿਨ ਪਿੱਛੇ ਕਿਉਂਕਿ ਲੈਵਲ ਪਾਣੀ ਦਾ ਬੰਨ ਵਾਲੇ ਪਾਸੇ ਘੱਟ ਸੀਗਾ, ਪਿੱਛੇ ਜ਼ਮੀਨ ਉੱਚੀ ਸੀਗੀ, ਉਹਦੇ ਕਰਕੇ ਕਿਸੇ ਤਰੀਕੇ ਦਾ ਵੀ ਕਿ ਖੇਤੀ ਨੂੰ ਵੀ ਨੁਕਸਾਨ ਨਹੀਂ ਹੋਇਆ ਤੇ ਅੱਗੇ ਆਬਾਦੀ ਤੱਕ ਤੇ ਪਾਣੀ ਜਾਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਸੋ ਸਿਚੁਏਸ਼ਨ ਹੈ, ਬਟ ਉਹਨੂੰ ਅਸੀਂ ਕੰਟਰੋਲ ਕਰ ਰਹੇ ਹੈਗੇ ਹਾਂ। ਜਿਹੜੇ ਜਿਹੜੇ ਪਾਸਿਓਂ ਵੀ ਉੱਥੋਂ ਹੰਡਰਡ ਪਰਸੈਂਟ ਬੰਨ ਇਰੋਡ ਹੋ ਗਿਆ ਹੈਗਾ, ਉੱਥੇ ਵੀ ਅਸੀਂ ਇੱਕ ਪ੍ਰੋਟੈਕਸ਼ਨ ਵਾਲ ਜਿਹੜੀ ਹੈਗੀ ਹੈ ਕ੍ਰੇਟਾਂ ਦੇ ਰਾਹੀਂ, ਦਰਖਤਾਂ ਦੇ ਰਾਹੀਂ ਉਹ ਲਗਾ ਰਹੇ ਹਾਂ ਤੇ ਉਹਦੇ ਨਾਲ ਨਾਲ ਜਿਹੜਾ ਹੈਗਾ ਇੱਕ ਬੈਕ ਸਾਈਡ ਦੇ ਉੱਤੇ ਰਿੰਗ ਬੰਨ ਦਾ ਜਿਹੜਾ ਕੰਮ ਹੈ ਉਹ ਵੀ ਮਸ਼ੀਨੀ ਰਾਹੀਂ ਸ਼ੁਰੂ ਹੋ ਗਿਆ ਹੈਗਾ। ਇੱਕ ਅੱਗੇ ਜਿਹੜਾ ਸਟੱਡ ਹੈਗਾ, ਸਪਰ ਹੈਗਾ, ਉਹਨੂੰ ਵੀ ਜਿਹੜਾ ਹੈਗਾ ਥੋੜ੍ਹਾ ਸਟਰੈਂਥਨ ਤੇ ਐਲੋਂਗੇਸ਼ਨ ਉਹਦੇ ਕੰਮ। ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਜੀ ਕਿ ਕਿਸੇ ਤਰੀਕੇ ਦੀ ਪੈਨਿਕ ਦੀ ਲੋੜ ਨਹੀਂ ਹੈਗੀ। ਬਹੁਤ ਸਾਰੇ ਇਲਾਕਾ ਨਿਵਾਸੀ, ਪਿੰਡ ਦੇ ਨਿਵਾਸੀ ਇੱਥੇ ਮੌਕੇ ਤੇ ਹੀ ਹੈਗੇ ਨੇ ਤੇ ਸਵੇਰ ਤੋਂ ਇੱਥੇ ਦੇਖ ਰਹੇ ਹੈਗੇ ਨੇ, ਕੰਮ ਕਰ ਰਹੇ ਹੈਗੇ ਨੇ। ਸੋ ਕਿਸੇ ਤਰੀਕੇ ਦੀ ਵੀ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ, ਖਾਸ ਕਰ ਰਾਤ ਵੇਲੇ, ਕਿਉਂਕਿ ਦਿਨ ਵੇਲੇ ਤੇ ਚਲੋ ਫਿਰ ਵੀ ਥੋੜ੍ਹਾ ਜਿਹਾ ਸ਼ਾਂਤੀ ਰਹਿੰਦੀ ਹੈਗੀ ਹੈ, ਬਟ ਰਾਤ ਵੇਲੇ ਸਡਨਲੀ ਜਦੋਂ ਕੋਈ ਥੋੜ੍ਹਾ ਜਿਹਾ ਵੀ ਕਿਧਰੋਂ ਇਸ ਤਰੀਕੇ ਦਾ ਢਹਿ ਲੱਗਦੀ ਹੈਗੀ ਹੈ ਤੇ ਉਹ ਬਹੁਤ ਜ਼ਿਆਦਾ ਪੈਨਿਕ ਕ੍ਰੀਏਟ ਹੋ ਜਾਂਦਾ ਹੈ। ਸੋ ਉਸ ਤਰੀਕੇ ਦੀ ਪੈਨਿਕ ਕ੍ਰੀਏਟ ਕਰਨ ਦੀ ਕਿਸੇ ਤਰੀਕੇ ਦੀ ਵੀ ਲੋੜ ਨਹੀਂ।
ਲਿਆਓ ਲਿਆਓ ਲਿਆਓ। ਚਲੋ ਚਲੋ, ਇੱਧਰ ਆ ਜਾਓ, ਸਾਰੇ ਇੱਧਰ ਨੂੰ ਆ ਜਾਓ, ਪਿੱਛੇ ਨੂੰ ਥੋੜੀ ਜਿਹੀ ਪਿੱਛੇ ਲੈ ਕੇ ਫੇਰ ਧੱਕ ਦੇ। ਉਹਨੇ ਧੱਕ ਮਾਰੀ ਭਾਈ, ਇੱਧਰ ਨੂੰ ਆ ਜਾਓ। ਓ ਵੀਰੇ,
ਪਤਾ ਨਹੀਂ ਹੁੰਦਾ ਥਾਣੇ ਦਾ ਕਿੱਧਰ ਨੂੰ ਡਿੱਗ ਜੇ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।